ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਤੇ ਦੋ ਹੀ ਗੱਭਣਾਂ। ਸੋਹਣੀਆਂ ਵੈੜਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਸੂਈਆਂ ਕੋਲ ਵੀ ਚੰਗਾ ਦੁੱਧ ਤਿਆਰ ਦੱਸਦੇ ਵੀਰ ਜੀ ਹੋਣੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਜੋ ਵਾਹਿਗੁਰੂ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਵਾ ਛੜਿਆ ਜੋ ਮੀਂਹ ਫਿਰ।
ਮੀਂਹ ਵਾਹਵਾ ਪੈ ਗਿਆ ਨਾ ਕੱਲ,
ਮੀਂਹ ਪੈ ਗਏ, ਗੜੇ ਪੈ ਗਏ, ਹਨੇਰੀ ਵਗ ਗਈ, ਧੁੱਪ ਵੀ ਲੱਗ ਗਈ।
ਧੁੱਪ ਵੀ ਲੱਗ ਗਈ ਬਾਅਦ ਚ, ਸਾਰਾ ਕੁਝ ਹੀ ਹੋ ਗਿਆ।
ਰੰਗ ਆ ਜੀ ਉਹਦੇ ਮਾਲਕ ਦੇ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ।
ਨਾਂ ਆਪਣਾ ਸਰਬਜੀਤ ਸਿੰਘ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਤੇ
ਡੇਰਾ ਬਾਬਾ ਨਾਨਕ ਮੇਰੇ ਤੋਂ ਅੱਠ ਕਿਲੋਮੀਟਰ ਹੈ ਹਰਪ੍ਰੀਤ ਜੀ, ਇਹ ਗੁਰਦਾਸਪੁਰ ਚ ਪੈਂਦਾ।
ਠੀਕ ਹੈ ਜੀ, ਠੀਕ ਹੈ ਜੀ।
ਮੇਰੇ ਲਾਗੇ ਸ਼ਹਿਰ ਹੈ ਰਮਦਾਸ, ਉਹ ਪੈਂਦਾ ਅੰਮ੍ਰਿਤਸਰ ਚ ਹੈਗਾ ਚਾਰ ਕਿਲੋਮੀਟਰ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਾ।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਵੈੜ ਆ, ਕਾਫੀ ਖੂਬਸੂਰਤ ਆ ਤੇ ਥਣ ਬੜਾ ਪਿਆਰਾ ਇਹਦੇ ਕੋਲ ਆ, ਦੇਖ ਸਕਦੇ।
ਹਰਪ੍ਰੀਤ ਜੀ, ਸ਼ੈੱਡ ਦੇ ਵਿੱਚੋਂ ਵੈੜ ਲਈ ਆ, ਮੂੰਹ ਛੇ ਦੰਦ ਆ।
ਠੀਕ ਹੈ ਜੀ। ਅੱਛਾ, ਮੂੰਹ ਛੇ ਦੰਦ, ਸੂਆ ਕਿੰਨਵਾਂ ਜੀ?
ਹਾਂਜੀ, ਪਹਿਲਾ ਸੂਆ ਹਰਪ੍ਰੀਤ ਜੀ, ਸਿੱਗੀ ਅੱਜ ਆਜੋ ਗਾਂ ਅੱਜ
ਛਿੱਗੀ ਦੇ ਆ ਦੇਖ ਸਕਦੇ, ਬਰਾਬਰ ਦੇ ਹੀ ਕਰਨਾ, ਥੋੜਾ ਡਰਦੀ ਆ ਸਾਡੇ ਤੋਂ।
ਨਿਕਲੋਤਾ ਕੰਨੀਆਂ ਵਾਲਾ ਦੰਦ ਆ ਵੇਖੋ ਤੇ ਪੂਰੇ।
ਤੇ ਬਾਕੀ ਸਾਈਡ ਵਾਲੇ ਜੇ ਉਤਰੇ ਹੀ ਖਲੋਤੇ ਆ।
ਹੂੰ ਹਾਂਜੀ ਹਾਂਜੀ।
ਠੀਕ ਹੈ, ਤੋਰੀ ਦੋ ਹਾਂ ਫਿਰ ਇੱਕ ਵਾਰੀ ਨਾ। ਥੱਲਿਆਂ ਚੰਗੀ ਤਿਆਰ ਹੋਈ ਆ,
ਆ ਜਾ, ਤੈਨੂੰ ਇੰਨਾ ਡਰ ਚੜ ਗਿਆ ਗਾੜੀ।
ਥੋੜਾ ਡਰਦੀ ਬਾਹਰ ਜਾਣ ਤੋਂ, ਥੋੜਾ ਝੱਬੂ ਤੋਂ ਤੁਰਨ ਦੀ ਵੀ ਆਦਤ ਥੋੜੀ ਜਿਹੀ ਇਹਨੂੰ ਘੱਟ ਆ।
ਹਾਂ
ਬਾਕੀ ਆ ਰੋਡ ਦੇ ਉੱਪਰ ਹੀ ਆ ਜਿਹੜਾ ਵੀਰ ਜੀ ਹੁਣਾਂ ਦਾ ਅੱਡਾ।
ਹਰਪ੍ਰੀਤ ਜੀ, ਠੰਡੀ ਬੜੀ ਆ।
ਠੰਡੀ ਧੀਰੀ ਆ ਜਿਹੜੀ ਪੂਰੀ।
ਸ਼ੈੱਡ ਦੇ ਵਿੱਚੋਂ ਲਈ ਆ ਤੇ ਵੀਡੀਓ ਬਣੀ ਆ ਸਾਡੇ ਕੋਲ।
ਅੱਛਾ, ਸ਼ੈੱਡ ਦੀ ਵੀਡੀਓ ਬਣੀ ਹੈ।
ਮਸ਼ੀਨ ਤੇ ਵੀ ਚਵਾਈ ਕਰਾਉਂਦੀ ਆ ਤੇ ਹੱਥ ਤੇ ਵੀ ਖੁਸ਼ ਹੋ ਕੇ ਕਰਾਉਂਦੀ ਆ।
ਠੀਕ ਹੈ ਜੀ, ਚਲੋ ਲੈ ਜਾ ਫਿਰ।
ਹਾਂਜੀ
ਬਾਕੀ ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਆ, ਸਫਾਈਆਂ 'ਚ ਆ ਪੂਰੀ ਜਿੰਨੀ ਵੀ ਹੈਗੀ ਆ।
ਹਰਪ੍ਰੀਤ ਜੀ, ਜਿੰਨੀ ਵੀ ਵਹਿੜ ਆ ਨਾ, ਥਣ ਵੀ ਕਮਾਲ ਦਾ ਲਾ ਛੜਿਆ ਰੱਬ ਨੇ।
ਹਾਂਜੀ ਹਾਂਜੀ।
ਇਹੋ ਜਿਹਾ ਥਣ ਕਿਤੇ ਸਾਰੀਆਂ ਗਾਵਾਂ ਨੂੰ ਥੋੜਾ ਲੱਗਦਾ ਹੁੰਦਾ।
ਬਾਕੀ ਰੰਗ ਰੂਪ ਦੇ ਵੀ ਬੜੀ ਸਫਾਈ 'ਚ ਆ, ਬਿਲਕੁਲ ਪਰਫੈਕਟ ਜਿਹੜਾ ਵਾ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਹੈਗਾ ਵਾ। ਤੇ
ਮੈਂ ਹਰਪ੍ਰੀਤ ਜੀ ਖੁੰਝੀ ਨਹੀਂ ਕਿਸੇ ਗੱਲੋਂ, ਉਹਦਾ ਵੈੜ ਦਾ ਕਮੀ ਨਹੀਂ।
ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ ਇਹਨੂੰ?
ਹਰਪ੍ਰੀਤ ਜੀ ਦਿਨ ਦਸ ਹੋ ਗਏ, ਦਸ ਲਾ ਲਏ ਕੋਈ ਬਾਰਾਂ ਲਾ ਲਏ।
ਅੱਛਾ।
ਇੱਕ ਬੇਨਤੀ ਹੋ ਰਿਹਾ ਤਾਂ ਆਪਣੇ ਘਰ ਦੀ ਨਹੀਂ ਸੂਈ ਲਿਆਂਦੀ ਆ, ਉਹਨਾਂ ਸਾਨੂੰ ਦੱਸ ਦੇਣਾ ਆਖਿਆ ਤਾਂ ਅਸੀਂ ਵੀ ਦਸ ਆਖਣਾ।
ਹਾਂਜੀ, ਠੀਕ ਆ।
ਉਹ ਵੱਛੀ ਜੋ ਇਹਦੇ ਮਗਰ ਪਰਲੇ ਪਾਸੇ, ਠੀਕ ਆ, ਵੱਛੀ ਵਿਖਾ ਲਓ।
ਮ- ਮਗਰ ਜਰਸੀ ਵੱਛੀ ਜੇ, ਆਪਣੀ ਸਮਝਣਾ ਕੋਈ ਵੇਖ ਲੇ, ਆਹ ਵੱਛੀ ਜੇ।
ਇਹ ਹਰਪ੍ਰੀਤ ਜੀ ਇਸ ਟਾਈਮ ਦੇ ਉੱਤੇ ਕੰਡੇ ਦੇ ਚਾੜਵਾਂ ਦੁੱਧ, ਲੀਟਰ ਨਾਲ ਮਿਣਵਾਂ ਦੁੱਧ ਬਾਈ ਲੀਟਰ ਆ, ਤਿਆਰ ਦੁੱਧ ਆ ਬਾਈ ਲੀਟਰ।
ਹਾਂਜੀ, ਠੀਕ। ਅੱਛਾ, ਬਾਈ ਲੀਟਰ ਤਿਆਰ ਹੈ ਜਿਹੜਾ, ਮੌਕੇ ਤੇ ਚਵਾ ਦੋਗੇ ਜਿਹੜਾ।
ਮੌਕੇ ਤੇ ਕੋਈ ਆਵੇ ਵੀਰ, ਦੋ ਡੰਗ ਚੋ ਕੇ ਲੀਟਰ ਮਾਰ ਕੇ ਸਾਡੇ ਕੋਲ ਖੜੇ।
ਤੇ ਕਿੰਨਾ ਚਵਾਈ ਜਾਊਗੀ ਦੁੱਧ ਦੇ?
ਹਰਪ੍ਰੀਤ ਜੀ ਉਹ ਤਾਂ ਕਹਿੰਦੀ ਸੀ ਛੱਬੀ ਸਤਾਈ ਚਵਾ ਦੇਣਾ, ਪਰ ਪੰਜੀਆਂ ਤੋਂ ਪਲੱਸ ਸਾਡੀ ਗਰੰਟੀ ਹੋਊਗੀ ਹਰਪ੍ਰੀਤ, ਗਰੰਟੀ ਹੋਊਗੀ।
ਹਾਂਜੀ, ਪੰਜੀ ਪਲੱਸ ਜਿਹੜਾ ਚਵਾਈ ਜਾਊਗੀ।
ਬਾਈ ਲੀਟਰ ਤਾਂ ਰੈਡੀ ਆ ਨਾ,
ਬਾਕੀ ਇਹ ਆ ਕਿ ਮੌਕੇ ਤੇ ਜਿਹੜਾ ਤੁਹਾਡੇ ਘਰ ਦਾ ਬਾਈ ਲੀਟਰ ਕੋਈ ਚੋ ਕੇ ਖੜੇ, ਚੋ ਕੇ ਖੜੇ ਹਨਾ।
ਬਾਈ ਲੀਟਰ ਰੈਡੀ ਆ ਦੁੱਧ ਹਰਪ੍ਰੀਤ ਜੀ। ਹਾਂਜੀ ਹਰਪ੍ਰੀਤ ਜੀ ਜਿੰਨੀ ਇਹ ਜਾਤ ਦੇ ਵਿੱਚ ਆ ਤੇ ਜਦਾਂ ਦਾ ਇਹਨੂੰ ਪਰਮਾਤਮਾ ਨੇ ਥਣ ਲਾਤਾ ਵੈੜ ਤੇ ਲੱਖ ਰੁਪਈਏ ਦੀ, ਪਰ ਦੇ ਦਾਂਗੇ ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ ਹਰਪ੍ਰੀਤ ਜੀ।
ਤੇ ਮੁੱਲ ਇਹਦਾ? ਹਾਂਜੀ ਹਾਂਜੀ, ਰਿਆਇਤ ਹੀ ਦੇ ਦੇਣੀ ਆ। ਕਿੰਨੇ ਦੀ?
ਹਰਪ੍ਰੀਤ ਜੀ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਹਜ਼ਾਰ ਦੀ।
ਹਾਂਜੀ, ਉਹ ਪਹਿਲਾਂ ਮਾਨਦਾ ਨਾ ਹਰਪ੍ਰੀਤ ਜੀ ਪਹਿਲਾਂ ਹੋਣਾ, ਜਿੰਨਾ ਤੁਸੀਂ ਆਖੋਗੇ ਕਰ ਦੇਣਾ, ਕਰਾ ਦਿਓ ਖੁੱਲੇ ਹੋਵੇ, ਕੋਈ ਗੱਲ ਨਹੀਂ ਬਾਤ ਨਹੀਂ।
ਤੇ ਇਹਦੇ ਵਿੱਚ ਮਾਨਤਾਨ? ਅੱਛਾ, ਕਿੰਨਾ ਕਰ ਦੋਗੇ? ਡਾ ਦੋ ਪੰਜ ਹੀ ਫਿਰ।
ਉੱਡ ਗਿਆ ਹਰਪ੍ਰੀਤ ਜੀ ਸੱਤਰ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਛੋਟ ਕਰ ਦੋਗੇ ਵਿੱਚ ਹੋਰ?
ਹਾਂਜੀ ਕਰਾਂਗੇ ਹਰਪ੍ਰੀਤ ਜੀ, ਕਰਨੀ ਕਿਉਂ ਨਹੀਂ ਹਰਪ੍ਰੀਤ ਜੀ।
ਕਿੰਨੀ ਕਰ ਦੋਗੇ?
ਗੱਲਾਂ ਤੇ ਫਿਰ ਇਹ ਆ ਤੇ ਜੇ ਹੋਣ ਨਾ ਦੋ ਭਰਾ ਤੇ ਫਿਰ ਸਵਾਂ ਸਵਾਂ ਕੰਮ ਰੱਖਣ ਦਾ ਨਜ਼ਾਰਾ ਤਾਂ ਆ।
ਅੱਛਾ ਅੱਛਾ,
ਤਾਂ ਤੁਸੀਂ ਸਾਡੇ ਵੱਡੇ ਜੋ ਭਰਾ, ਤੁਸਾਂ ਪੰਜ ਛਡਾਇਆ ਤੇ ਛੋਟਾ ਵੀ ਪੰਜ ਛਡਾ ਲੂ, ਕੋਈ ਗੱਲ ਨਹੀਂ।
ਠੀਕ ਆ, ਪੰਜ ਹੀ ਜਾਣ ਦੋਗੇ ਤੁਸੀਂ ਵੀ।
ਹਾਂਜੀ ਪੰਜ ਹੀ ਅਸੀਂ ਛੱਡ ਦਾਂਗੇ, ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਦੇ ਦਿਆਂਗੇ ਹਰਪ੍ਰੀਤ ਜੀ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ ਪੈਂਹਠ ਹਜ਼ਾਰ ਦੀ ਛੇ ਦੰਦ ਬਾਈ ਲੀਟਰ ਤਿਆਰ ਦੁੱਧ, ਮਗਰ ਵੀ ਵੱਛੀ ਜਰਸੀ।
ਤੇ ਬਾਕੀ ਮੌਕੇ ਤੇ ਥੋੜੀ। ਅੱਛਾ, ਤੇ ਮਗਰ ਵੀ ਵੱਛੀ। ਠੀਕ ਹੈ ਜੀ।
ਹਾਂਜੀ
ਤੇ ਬਾਕੀ ਕੋਈ ਚਵਾਈ ਕਰਕੇ ਖੜੇ ਆਪਣੀ।
ਐਡੀ ਵਧੀਆ ਚਵਾਈ ਲੱਗੀ, ਐਡਾ ਵਧੀਆ ਥਣ ਲੱਗਾ ਹਰਪ੍ਰੀਤ ਜੀ, ਦਸ ਮਿੰਟ ਨਹੀਂ ਲੱਗਦੇ ਤਾਂ ਨੁੱਚੜ ਕੇ ਇੰਨੀ ਕੁ ਹੋ ਜਾਂਦੀ ਥੱਲੇ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਜੇ।
ਹਾਂਜੀ ਸੂਈ ਆ, ਇਹਦੇ ਮਗਰ ਵੀ ਵੱਛੀ ਆ ਹਰਪ੍ਰੀਤ ਜੀ।
ਅੱਛਾ, ਇਹਦੇ ਮਗਰ ਵੀ ਇਹ ਕਾਲੀ ਜਰਸੀ ਵੱਛੀ ਹੈ ਜਿਹੜੀ, ਚੰਗੇ ਟੀਕੇ ਦੀ ਵੱਛੀ ਹੈ ਜਿਹੜੀ ਇਹਦੇ ਮਗਰ।
ਆ ਚੰਗੀ ਵਧੀਆ ਟੀਕੇ ਦੀ ਕਿਸੇ ਨੇ ਵੱਛੀ ਆ ਜਿਹੜੀ। ਹਾਂਜੀ ਇਹਨੂੰ ਅਜੇ ਦਿਨ ਪੰਜਵਾਂ ਹੀ ਜੋ ਹਰਪ੍ਰੀਤ ਜੀ।
ਆਹ ਦੇਖ ਸਕਦੇ ਜੀ। ਤੇ ਹਾਈਟ ਲੈਂਥ ਵੱਛੀ ਦੀ ਹੁਣ ਤੋਂ ਹੀ ਆਪਾਂ ਦੇਖ ਸਕਦੇ ਹਾਂ, ਕਾਫੀ ਪਿਆਰੀ ਆ ਜਿਹੜੀ। ਬਾਕੀ ਗਾਂ ਆਪ ਵੀ ਉੱਚੇ ਕੱਦ ਕਾਠ ਦੀ ਆ।
ਗਾਂ ਵੱਡੀ ਆ ਹਰਪ੍ਰੀਤ ਜੀ, ਗੱਲ ਤਾਂ ਬਣਾਇਆ ਜਿਹੋ ਜਿਹਾ ਆਪ ਆ ਉਦਾਂ ਦਾ। ਵੇਖੋ ਗਾਂ
ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ। ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ ਜੇ?
ਹਰਪ੍ਰੀਤ ਜੀ ਪੰਦਰਾਂ ਤੋਂ ਸੋਲਾਂ ਲੀਟਰ ਜਿਹੜਾ ਅਸੀਂ ਆਖਾਂਗੇ ਨਾ ਉਹਦੇ ਚੋਂ ਪਾਈਆ ਵੀ ਨਹੀਂ ਘੱਟ ਆਊਗਾ, ਸਾਡੇ ਘਰ ਕੋ ਚਾਹੂਗਾ ਤੇ ਇੱਕ ਪਾਈਆ ਵੀ ਨਹੀਂ ਘੱਟ ਆਊਗਾ।
ਘਰੋਂ ਚਵਾ ਦੋਗੇ? ਅੱਛਾ, ਠੀਕ ਹੈ। ਤੇ
ਪੰਦਰਾਂ ਤੋਂ ਸੋਲਾਂ ਲੀਟਰ ਇਹਦੇ ਥੱਲੇ ਰੈਡੀ ਆ।
ਤੇ ਕਿੰਨਾ ਚਵਾਈ ਜਾਊਗੀ ਇਹ?
ਵੀਹ ਲੀਟਰ ਕੁਛ ਵੀ ਨਹੀਂ ਆਂਦਾ ਇਹਨੂੰ, ਵੀਹ ਲੀਟਰ ਮੈਂ ਆਇਆ ਗਾਣੇ ਚ ਆਇਆ ਹਰਪ੍ਰੀਤ ਜੀ ਕਿੰਨੇ ਚ ਆਉਣਾ?
ਅੱਛਾ, ਠੀਕ ਆ।
ਪੰਜਾਂ ਦਿਨਾਂ ਦੀ ਸੂਈ ਥੱਲੇ ਪੰਦਰਾਂ ਤੋਂ ਸੋਲਾਂ ਲੀਟਰ, ਇੱਕ ਪਾਈਆ ਵੀ ਨਹੀਂ ਥੱਲੇ ਘੱਟ।
ਤੋਰ ਹਾਂ ਫਿਰ ਇੱਕ ਵਾਰੀ ਇਹਨੂੰ।
ਪੰਦਰਾਂ ਸੋਲਾਂ ਲੀਟਰ ਮੌਕੇ ਤੇ ਇਹਦੇ ਕੋਲ ਤਿਆਰ ਦੱਸਦੇ ਆ, ਤੇ ਦੁੱਧ ਜਿਹੜਾ ਵੀਹ ਲੀਟਰ ਇਹ ਵੀ ਕਹਿੰਦੇ ਕਿ ਬੜੇ ਰਮਾਨ ਨਾਲ ਕਹਿੰਦੇ ਚਵਾਈ ਜਾਊਗੀ। ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਦੋ ਸੂਈਆਂ ਵਾ ਤੇ ਦੋਵਾਂ ਮਗਰ ਹੀ ਜਿਹੜੀਆਂ ਵੱਛੀਆਂ ਵਾ। ਲੈ ਜਾ ਵੀਰ ਜੀ।
ਹਰਪ੍ਰੀਤ ਜੀ, ਵੱਡੀ ਆ ਗਾਂ।
ਬਾਕੀ ਕੱਦ ਕਾਠ ਪੱਖੋਂ ਵੀ ਚੰਗੀ ਆ, ਬੇਲ ਵੀ ਚੰਗੀ ਆ ਜਿਹੜੀ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਹਰਪ੍ਰੀਤ ਜੀ, ਜਿੰਨੇ ਦੀ ਆਖੋਗੇ ਦੇ ਦਾਂਗੇ, ਕਿਹੜੀ ਗੱਲ ਆ, ਜਾਇਜ਼ ਹੀ ਦੇ ਦਾਂਗੇ ਹਰਪ੍ਰੀਤ ਜੀ।
ਜਾਇਜ਼ ਦੇ ਦਈਏ ਫਿਰ ਇਹ ਵੀ, ਜਿਸ ਤਰ੍ਹਾਂ ਕਹਿੰਦੇ ਹੁੰਦੇ ਤੁਸੀਂ ਮਾਰਕੀਟ ਤੋਂ ਡਾਊਨ ਹੀ ਦੇ ਦੇਣੀ ਆ।
ਹਰਪ੍ਰੀਤ ਜੀ, ਮਾਰਕੀਟ ਨੂੰ ਪੰਦਰਾਂ ਹਜ਼ਾਰ ਹੀ ਡਾਊਨ ਦੇ ਦਾਂਗੇ, ਕਿਹੜੀ ਗੱਲ ਆਖਤੀ ਆ, ਜਿੱਦਾਂ ਤੁਸੀਂ ਆਖੋਗੇ ਕਰ ਦਾਂਗੇ।
ਅੱਛਾ, ਦੇ ਦਈਏ, ਕਿੰਨੇ ਦੀ ਦੇ ਦੇਣੀ ਆ?
ਹਰਪ੍ਰੀਤ ਜੀ, ਵੈੜ ਪੈਂਹਠ ਹਜ਼ਾਰ ਦੀ ਆ,
ਅੱਛਾ।
ਇਹਦੇ ਨਾਲੋਂ ਘੱਟ ਨਹੀਂ ਹੈਗੀ, ਇਹਦੇ ਨਾਲੋਂ ਵੱਧ ਹੀ ਆ, ਪਰ ਜਿੰਨੇ ਦੇ ਤੁਸੀਂ ਆਖੋਗੇ ਦੇ ਦਾਂਗੇ, ਗੱਲ ਹੀ ਕੋਈ ਨਹੀਂ।
ਅੱਛਾ, ਦੇ ਦਈਏ ਸੱਠ ਹਜ਼ਾਰ ਦੀ।
ਦੇ ਦਾਂਗੇ ਹਰਪ੍ਰੀਤ ਜੀ, ਸੱਠ ਦੀ ਦੇ ਦਾਂਗੇ। ਹਾਂਜੀ, ਕਰ ਦਾਂਗੇ, ਕਰ ਦਾਂਗੇ ਹਰਪ੍ਰੀਤ ਜੀ, ਨਾ ਨਹੀਂ ਕਰਨੀ, ਕਰ ਦੋ, ਤਕੜੇ ਹੋ ਕੇ ਕਰਾਓ, ਕਿਹੜੀ ਗੱਲ ਆ।
ਅੱਛਾ, ਹੋਰ ਕਰ ਦੋਗੇ ਮਨ? ਕਰ ਦਈਏ ਫਿਰ। ਚਲੋ ਫਿਰ ਪੰਜ ਹੋਰ ਡਾ ਦਈਏ।
ਛੱਡ ਦਾਂਗੇ ਹਰਪ੍ਰੀਤ ਜੀ, ਪਚਵੰਜਾ ਦੀ ਦੇ ਦਾਂਗੇ।
ਠੀਕ ਆ, ਤੇ ਇਹ ਚੋਂ ਵੀ ਛੋਟ ਕਰ ਦੋਗੇ?
ਹਾਂਜੀ, ਕਰਾਂਗੇ ਹਰਪ੍ਰੀਤ ਜੀ, ਤਿੰਨ ਹਜ਼ਾਰ ਇਹਦੇ ਚੋਂ ਪਚਵੰਜਾ ਚੋਂ ਵੀ ਛੱਡ ਦਾਂਗੇ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਕਰ ਦੋ ਫਿਰ ਛੋਟ। ਅੱਛਾ, ਬਵੰਜਾ ਹਜ਼ਾਰ ਦੀ ਇਹ ਵੀ ਦੇ ਦੋਗੇ।
ਹਾਂਜੀ, ਬਵੰਜਾ ਹਜ਼ਾਰ ਦੀ ਤੇ ਵੀਹ ਲੀਟਰ ਧੱਕੇ ਨਾਲ ਗਾਂ ਦੁੱਧ ਚਵਾਊਗੀ, ਵੱਡੀ ਗਾਂ ਆ।
ਠੀਕ ਹੈ ਜੀ।
ਆਉਂਦੀਆਂ ਤੇ ਨਹੀਂ ਹਰਪ੍ਰੀਤ ਜੀ, ਪਰ ਬਾਬਾ ਨਾਨਕ ਸਾਨੂੰ ਦੇ ਦਿੰਦਾ ਤਾਂ ਅਸੀਂ ਗਾੜੀ ਸੰਗਤ ਨੂੰ ਦੇ ਦਿੰਦੇ ਆ।
ਠੀਕ ਆ। ਠੀਕ ਹੈ ਜੀ।
ਹਾਂਜੀ,
ਬਾਕੀ ਚਲੋ ਹੁਣ ਮੇਲਾ ਵੀ ਆ ਗਿਆ ਵਾ ਲਾਗੇ।
ਮੇਲਾ ਚੱਲਣ ਡਿਆ ਬਾਬੇ ਨਾਨਕ ਦੇ ਚੋਲੇ ਦਾ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ,
ਕਿੰਨੇ ਤੋਂ ਕਿੰਨੇ ਤੱਕ ਜੇ ਮੇਲਾ ਏ?
ਮੇਲਾ ਚਾਲੂ ਜੋ ਇਹਨੂੰ ਅੱਠ ਦਿਨ ਹੀ ਹੋ ਗਏ ਚੱਲਦੇ ਨੂੰ, ਹਜੇ ਅੱਠ ਦਸ ਦਿਨ ਹੋਰ ਚੱਲਦਾ ਜਾਣਾ, ਇਹ ਲੰਮਾ ਹੀ ਚੱਲਦਾ ਅਨੰਦਪੁਰ ਦੇ ਮੇਲੇ ਵਾਂਗੂ ਹਰਪ੍ਰੀਤ ਜੀ।
ਅੱਛਾ, ਠੀਕ ਹੈ ਜੀ।
ਹਾਂਜੀ,
ਬਸ ਇਹ ਇੱਧਰੋਂ ਸਮਾਪਤੀ ਹੋਣੀ ਤੇ ਉੱਧਰ ਸ਼ੁਰੂ ਹੋ ਜਾਣਾ ਫਿਰ।
ਹਾਂ, ਇਹ ਮੰਨ ਲਓ ਤੇ ਕੱਲ ਨੂੰ ਸੰਗ ਇਧਰੋਂ ਵੀ ਆਉਣਾ ਆ ਤੇ ਹੁਸ਼ਿਆਰਪੁਰ ਵਾਲਾ ਵੀ ਸੰਗ ਆਉਣਾ ਆ, ਇਧਰੋਂ ਗੁਰਦਾਸਪੁਰ ਵਾਲਾ ਵੀ ਆਉਣਾ, ਡੇਰਾ ਬਾਬਾ ਨਾਨਕ ਇਕੱਠੇ ਹੋ ਜਾਣੇ ਆ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਤੇ ਤਕਰੀਬਨ ਹਜ਼ਾਰਾਂ ਦੇ ਛੱਡੋ ਲੱਖਾਂ ਦੇ ਨਾਲ ਸੰਗਤ ਆਉਂਦੀ ਹੈ ਦੂਰੋਂ ਦੂਰੋਂ।
ਜੇ ਆਪਾਂ ਮੰਨ ਕੇ ਚੱਲੀਏ ਕਿ ਗੁਰਦਾਸਪੁਰ ਪੂਰੇ ਜ਼ਿਲ੍ਹੇ 'ਚੋਂ ਸਭ ਤੋਂ ਵੱਡੇ ਮੇਲੇ ਦੋ ਹੀ ਆ, ਇੱਕ ਤੇ ਇਹ ਹੋ ਗਿਆ ਤੇ ਇੱਕ ਬਟਾਲੇ ਦਾ ਕੰਧ ਸਾਹਿਬ ਦਾ ਮੇਲਾ ਹਨਾ।
ਹਾਂਜੀ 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 ਬਹੁਤ ਵੱਡੇ ਇਤਿਹਾਸੀ ਮੇਲੇ ਆ।
ਇਹ ਇਹ ਦੋ ਮੇਲੇ ਜਿਹੜੇ ਜ਼ਿਆਦਾ ਵੱਡੇ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਹੁਣ ਇੱਕ ਗੱਭਣ ਆ ਜਿਹੜੀ।
ਹਰਪ੍ਰੀਤ ਜੀ, ਪਹਿਲਾ ਸੂਆ ਵਹਿੜ ਆ, ਤੇ ਵੈੜ ਨੇ ਬੰਨ ਵਾਲੀ ਕਮਾਲ ਕਰ ਦੇਣੀ ਆ।
ਠੀਕ ਹੈ ਜੀ। ਠੀਕ ਹੈ ਜੀ, ਪਹਿਲਾ ਸੂਆ ਸੂਣਾ ਹੈ।
ਪਹਿਲਾ ਸੂਆ ਸੂਣੀ ਆ ਤੇ ਕਿਤੇ ਆਰਡਰ ਦਾ ਜਟੈਣ ਵੇਖੋ ਇਹਦਾ, ਹਜੇ ਅੱਠ ਦਿਨ ਕੱਚੀ ਆ ਵੈੜ ਤੇ ਠੰਡੀ ਵੇਖੋ ਪਹਿਲਣ ਵੈੜ ਹੀ ਕਿੰਨੀ ਠੰਡੀ।
ਠੀਕ ਹੈ ਜੀ। ਤੇ ਥਣ ਹੁਣ ਤੋਂ ਹੀ ਪ੍ਰੋਪਰ ਹੱਥ 'ਚ ਆਉਣ ਦਿਆ ਵਾ। ਤੇ ਇਹ ਕਿੰਨਾ ਕੁ ਦੁੱਧ ਵੀਰ ਜੀ ਚਵਾਈ ਜਾਊਗੀ?
ਹਾਂਜੀ ਹਰਪ੍ਰੀਤ ਜੀ, ਐਸ ਵੈੜ ਨੂੰ ਪੰਜੀ ਲੀਟਰ ਦੁੱਧ ਕੁਛ ਨਹੀਂ ਜੋ ਆਂਦਾ, ਕਿਉਂਕਿ ਵੱਡੀ ਵੱਛੀ ਆ ਔਰ ਜਾਤ ਪਾਤ ਦੇ ਵਿੱਚ ਆ।
ਅੱਛਾ, ਠੀਕ ਹੈ ਜੀ।
ਪੰਜੀ ਲੀਟਰ ਵੈੜ ਰਮਾਨ ਨਾਲ ਦੁੱਧ ਚਵਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਮੂੰਹ ਛੇ ਦੰਦ ਹਰਪ੍ਰੀਤ ਜੀ।
ਅੱਛਾ, ਇਹ ਮੂੰਹ ਛੇ ਦੰਦ ਆ।
ਹਾਂਜੀ, ਇਹ ਵੀ ਛੇ ਦੰਦ।
ਠੀਕ ਹੈ ਜੀ। ਬਾਕੀ ਬਿਲਕੁਲ ਕੰਪੈਕਟ ਜਿਹਾ ਹਵਾਨਾ ਤਿਆਰ ਕਰਨ ਦੀ ਆ। ਗਾਂ ਨੂੰ ਵੀ ਚੰਗਾ ਹਵਾਨਾ ਬਣਾਉਂਦੀ ਆ ਤੇ ਪਛਾਣ ਨੂੰ ਵੀ ਚੰਗਾ ਬਣਾਉਂਦੀ ਆ। ਅਜੇ ਦਿਨ ਇਹਨੇ ਲੈ ਜਾਣੇ ਸੂਣ ਚ। ਦੁੱਧ ਜਿਹੜਾ ਕਹਿੰਦੇ ਕਿ ਪੰਜੀ ਲੀਟਰ ਚਵਾ ਦੂਗੀ, ਬਾਕੀ ਤੁਸੀਂ ਅੱਗੇ ਆਪਣੀ ਸਮਝਣਾ ਵੇਖ ਕੇ ਖੜਨਾ।
ਵੱਡੀ ਵੈੜ ਆ ਹਰਪ੍ਰੀਤ ਜੀ, ਪਹਿਲਾ ਸੂਆ, ਮੂੰਹੋਂ ਛੇ ਦੰਦ, ਠੰਡੀ ਠੰਡੀ ਜਿੱਦਾਂ ਮਰਜ਼ੀ, ਬਰਫ ਵਾਂਗੂ ਠੰਡੀ ਹੈ ਵੈੜ।
ਠੀਕ ਹੈ ਜੀ। ਠੀਕ ਹੈ ਜੀ। ਤੇ ਆ ਢਿੱਲਾ ਢੁੱਲਾ ਇਹਨੇ ਸਾਰੀਆਂ ਭਰਨੀਆਂ ਵਾ।
ਮੈਂ ਜੇ ਪਹਿਲਾਂ ਦੇ ਨਹੀਂ ਭਰਨੀਆਂ ਤਾਂ ਹਰਪ੍ਰੀਤ ਜੀ ਕਿੰਨੇ ਭਰਨੀਆਂ ਆ।
ਠੀਕ ਹੈ ਜੀ। ਬਾਕੀ ਚੰਗੇ ਰੰਗ ਰੂਪ ਵਾਲੀ ਹੈ ਇਹ ਵੀ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਹਰਪ੍ਰੀਤ ਜੀ ਦੰਦ ਵੀ ਵਿਖਾਓ, ਚੱਲੇ ਅੱਖ ਨਹੀਂ ਡੇ ਆਪਾਂ,
ਠੀਕ ਆ।
ਕੰਨੀਆਂ ਵਾਲੇ ਦੰਦ ਖਲੋਤੇ ਜੋ ਵੇਖ ਲਓ।
ਅਜੇ ਸਾਈਡ ਵਾਲੇ ਜਿਹੜੇ ਉਤਰਾ ਹੀ ਆ ਹਲੇ।
ਹਾਂਜੀ
ਠੀਕ ਹੈ ਜੀ, ਛੇ ਦੰਦ ਆ ਜਿਹੜੀ। ਤੇ ਮੁੱਲ ਵੀਰ ਜੀ ਫਿਰ ਇਹਦਾ?
ਹਰਪ੍ਰੀਤ ਜੀ, ਮਾਰਕੀਟ ਦੇ ਹਿਸਾਬ ਦੇ ਨਾਲ ਜੋ ਮਾਰਕੀਟ 'ਚ ਚੱਲਣ ਡਿਆ ਇਸ ਟਾਈਮ, ਸਿਖਰਾਂ ਤੇ ਆ ਮਾਰਕੀਟ, ਅੱਸੀ ਹਜ਼ਾਰ ਦੀ ਵੈੜ ਆ, ਅੱਸੀ ਹਜ਼ਾਰ ਦੀ।
ਠੀਕ ਹੈ। ਹਾਂਜੀ ਹਾਂਜੀ। ਠੀਕ ਆ।
ਇਹਦੇ ਨਾਲ ਦੀ ਵੇਚੀ ਵੀ ਹੈਗੀ ਜੋ ਮੈਂ।
ਠੀਕ ਆ।
ਹਾਂਜੀ,
ਤੇ ਇਹ ਕਿੰਨੇ ਦੀ ਦੇ ਦੇਣੀ ਆਪਾਂ?
ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ,
ਕਰ ਦਈਏ ਮਾਨ ਇਹ ਚੋਂ।
ਕਰਾਂਗੇ ਹਰਪ੍ਰੀਤ ਜੀ, ਦਿਲ ਖੋਲ ਕੇ ਕਰਾਂਗੇ ਮਾਣ, ਕਿਹੜੀ ਗੱਲ,
ਦਸ ਹੀ ਛੱਡ ਦਈਏ ਅੱਸੀ ਜਾਂ
ਛੱਡ ਦਾਂਗੇ ਹਰਪ੍ਰੀਤ ਜੀ, ਸੱਤਰ ਹਜ਼ਾਰ ਦੀ ਦੇ ਦਾਂਗੇ, ਕਰਾਂਗੇ ਹਰਪ੍ਰੀਤ ਜੀ।
ਵਿੱਚ ਛੋਟ ਕਰ ਦਈਏ ਹੋਰ ਕਰ ਦੋ ਫਿਰ ਛੋਟ।
ਹਰਪ੍ਰੀਤ ਜੀ ਚਾਰ ਹਜ਼ਾਰ ਰੁਪਇਆ ਹੋਰ ਛੱਡ ਦਾਂਗੇ ਸੱਤ, ਇਹ ਛਿਆਹਠ ਹਜ਼ਾਰ ਦੀ ਬੈਠ ਦੇ ਦਾਂਗੇ।
ਠੀਕ ਆ। ਠੀਕ ਆ।
ਹਾਂਜੀ
ਛਿਆਹਠ ਵਾਲੀ ਨਵੀਂ ਸਕੀਮ ਕੱਢਤੀ ਜੀ ਕਿ ਪੈਂਹਠ ਦੀ ਕਰਨੀ ਪੂਰੇ?
ਹਾਂਜੀ, ਤੁਹਾਂ ਕਹਿਤਾ ਤਾਂ ਕਰ ਦਾਂਗੇ, ਕਿਹੜੀ ਗੱਲ ਹੈ ਹਰਪ੍ਰੀਤ ਜੀ।
ਠੀਕ ਆ ਜੀ।
ਹਾਂਜੀ, ਪੈਂਹਠ ਹਜ਼ਾਰ ਦੀ ਦੇ ਦਾਂਗੇ, ਪਰ ਧਰਮ ਦੇ ਨਾਲ ਮੈਂ ਕਹਿੰਦਾ ਹਰਪ੍ਰੀਤ ਜੀ, ਪੈਂਹਠ ਦੀ ਆਉਂਦੀ ਨਹੀਂ ਵੈੜ, ਪਹਿਲਣ ਛੇ ਦੰਦ ਵੈੜ ਐਡੀ ਵੱਡੀ ਪੈਂਹਠ ਦੀ ਨਹੀਂ ਆਉਂਦੀ, ਪਰ ਤੁਸਾਂ ਕਹਿਤਾ ਤਾਂ ਹੁਣ ਦੇ ਦੇਣੀ ਹਰਪ੍ਰੀਤ ਜੀ।
ਠੀਕ ਠੀਕ ਆ। ਹਾਂਜੀ। ਠੀਕ ਆ। ਠੀਕ ਆ। ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਹੋਰ ਇਹ ਵੀ ਗੱਭਣ ਆ, ਇਹ ਕ੍ਰੋਸ ਚ ਆ ਗਈ ਹੈ ਨਾ?
ਤੇ ਠੰਡੀ ਤੇਰੀ ਜੇ?
ਹਰਪ੍ਰੀਤ ਜੀ, ਗਦਰੀ ਗਾਂ ਕਿਤੇ ਕਿਤੇ ਲੱਭਦੀ ਆ, ਔਰ ਦੁੱਧ ਇਹਦਾ ਜਿਹੜਾ ਹੁੰਦਾ ਨਹੀਂ, ਬਹੁਤ ਸੰਘਣਾ ਹੁੰਦਾ, ਮੱਝਾਂ ਦੇ ਬਰਾਬਰ ਦੁੱਧ ਹੁੰਦਾ ਤੇ ਠੰਡੀ ਹਰਪ੍ਰੀਤ ਜੀ ਬਰਫੀ ਆ।
ਹਾਂਜੀ, ਠੀਕ ਆ। ਅੱਛਾ, ਠੀਕ ਆ।
ਵੇਖੋ, ਸਾਹੀਵਾਲ ਨਾਲ ਕ੍ਰੋਸ ਹੁੰਦੀ ਗਦਰੀ ਗਾਂ।
ਆਹ ਦੇਖ ਸਕਦੇ ਜੇ, ਤੇ ਢਿੱਲਾ ਜੇ ਹਵਾਨੇ ਜੇ।
ਹਰਪ੍ਰੀਤ ਜੀ, ਅੱਠ ਦਿਨ ਪਏ ਆ, ਪਰ ਮੱਟ ਬੰਦੂ ਗਾਂ ਥੱਲੇ ਬਹੁਤ ਢਿੱਲਾ ਜੇ।
ਠੀਕ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਜੀ, ਦੁੱਧ ਇਹਨੂੰ ਸੋਲਾਂ ਚਵਾਜੇ, ਸਤਾਰਾਂ ਚਵਾਜੇ, ਕੁਛ ਨਹੀਂ ਜਵਾਂਦਾ, ਪਰ ਇਹਦਾ ਸੋਲਾਂ ਸਤਾਰਾਂ ਲੀਟਰ ਦੁੱਧ ਜਿਹੜਾ ਆਪਣੀ ਪੰਜੀਆਂ ਦੇ ਬਰਾਬਰ ਹੋਊਗਾ, ਕਿਉਂਕਿ ਦੁੱਧ ਜਾਨ ਵਾਲਾ ਹੁੰਦਾ।
ਠੀਕ ਆ। ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ
ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਹਰਪ੍ਰੀਤ ਜੀ, ਬੜਾ ਬਾਨਾ ਵੈੜ ਨੇ, ਇਹ ਵੀ ਅੱਠ ਦਿਨ ਕੱਚੀ ਹੈ। ਵੇਖੋ ਹਰਪ੍ਰੀਤ ਜੀ, ਵੇਖੋ ਠੰਡੀ ਤੇ ਵੇਖੋ ਥਣ ਵੈੜ ਨੂੰ ਲੱਗਾ।
ਠੀਕ ਹੈ ਜੀ, ਚਲੋ ਲੈ ਜਾਓ ਜੀ।
ਹਾਂਜੀ, ਕਮਾਲ ਦੀ ਵੈੜ ਆ, ਕਮਾਲ ਦੀ।
ਚੰਗੀ ਤਿਆਰ ਹੋਣੀ ਆ ਜੇ, ਹਵਾਨੇ 'ਚ ਢਿੱਲਾਂ ਢਿੱਲਾਂ ਕਾਫੀ ਆ ਇਹਦੇ ਵੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਜੀ, ਜਿੰਨੀ ਦੇ ਵੈੜ ਦੇ ਵਿੱਚ ਕਰਤੂਤ ਆ ਨਾ, ਵੈੜ ਨੇ ਹਜੇ ਅੱਠਾਂ ਦਿਨਾਂ ਬਾਅਦ ਦੱਸਣਾ ਤੇ ਮੈਂ ਕਿੰਨੇ ਜੋਗੀ ਆ।
ਹਾਂਜੀ, ਠੀਕ ਆ।
ਹੁਣ ਇਹਦਾ ਅੱਠ ਦਿਨ ਰਾਇਤ ਮੁੱਲ ਕਰ ਦਾਂਗੇ।
ਕਿੰਨਾ?
ਹੱਕ ਗਾਂ ਦਾ ਪਚਵੰਜਾ ਹਜ਼ਾਰ ਆ ਹਰਪ੍ਰੀਤ ਜੀ, ਅੱਜ ਰਾਇਤ ਦੇ ਦਾਂਗੇ, ਅੱਠ ਦਿਨ ਸਾਂਭਣੀ ਪੈਣੀ।
ਠੀਕ ਆ, ਕਰ ਦੋ ਮਾਨ ਤੁਸੀਂ ਫਿਰ ਆਪ ਹੀ।
ਹਰਪ੍ਰੀਤ ਜੀ, ਪੰਜ ਹਜ਼ਾਰ ਦਾ ਦਾਂਗੇ।
ਅੱਛਾ, ਪੰਜਾਹ ਹਜ਼ਾਰ ਦੀ ਵਿੱਚੋਂ ਕਰ ਦਈਏ ਛੋਟ ਹੋਰ?
ਹਾਂਜੀ, ਪੰਜਾਹ ਹਜ਼ਾਰ ਦੀ ਦੇ ਦਾਂਗੇ। ਕਰੋ ਕਰੋ ਹਰਪ੍ਰੀਤ ਜੀ, ਤੁਹਾਨੂੰ ਨਾ ਨਹੀਂ ਕਰਨੀ।
ਅੱਛਾ, ਠੀਕ ਆ, ਦੋ ਹਜ਼ਾਰ ਛੱਡ ਦਈਏ ਫਿਰ।
ਹਾਂਜੀ, ਛੱਡ ਦਾਂਗੇ, ਅਠਤਾਲੀ ਦੀ ਦੇ ਦਾਂਗੇ ਹਰਪ੍ਰੀਤ ਜੀ, ਕਰ ਦਾਂਗੇ ਹਰਪ੍ਰੀਤ ਜੀ।
ਵਿੱਚ ਹੋਰ ਕਰ ਦੋਗੇ? ਕਿੰਨਾ ਕਰ ਦੋਗੇ?
ਜਦੋਂ ਤੁਸੀਂ ਆਖੋਗੇ ਨਾ ਬੱਸ, ਉਦੋਂ ਕਰਨੀ ਆ।
ਅੱਛਾ, ਤੇ ਦੋ ਹੋਰ ਕਰ ਦਈਏ ਫਿਰ।
ਕਰਦਾ ਹਰਪ੍ਰੀਤ ਜੀ, ਛਿਆਲੀ ਹਜ਼ਾਰ ਦੀ ਦੇ ਦਾਂਗੇ, ਪਰ ਛਿਆਲੀ ਹਜ਼ਾਰ ਦੀ ਏਦਾਂ ਦੀ ਗਾਂ ਹਰਪ੍ਰੀਤ ਜੀ, ਸਾਹੀਵਾਲ ਨਾਲ ਕ੍ਰੋਸ, ਮੱਝਾਂ ਵਰਗਾ ਦੁੱਧ ਕਿੱਥੋਂ ਮਿਲਦਾ?
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਪਰ ਤੁਸੀਂ ਆਖ ਦਿੰਦੇ ਜੋ ਤਾਂ ਅਸੀਂ ਦੇ ਦਿੰਦੇ, ਤੁਹਾਨੂੰ ਮੋੜਦੇ ਨਹੀਂ, ਤੁਹਾਡਾ ਮਾਣ ਕਰੀਦਾ ਹਰਪ੍ਰੀਤ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਆਹ ਬੱਚੇ ਦੇ ਜਿਹੜੀਆਂ ਸੂਈਆਂ ਆ
ਤੇ ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਵੀਰ ਜੀ, ਦੋ ਆਪਣੇ ਕੋਲ ਵਹਿੜਾਂ ਸੂਈਆਂ ਔਰ ਚੰਗੇ ਰਿਕਾਰਡ ਔਰ ਚੰਗੇ ਦੁੱਧ ਵਾਲੀਆਂ, ਤੇ ਜਿਹਨੇ ਵੀਰ ਨੇ ਪੈਸੇ ਖਰਚੇ ਨੇ, ਦੋ ਡੰਗ ਚਵਾਈ ਕਰੇ, ਤਸੱਲੀ ਕਰੇ।
ਹਾਂਜੀ, ਠੀਕ ਹੈ। ਤਸੱਲੀ ਕਰਕੇ ਖੜੇ। ਠੀਕ ਹੈ, ਇਹ ਪਾਸ ਕਰਕੇ ਖੜੇ।
ਦੋ ਵਹਿੜਾਂ ਗੱਭਣਾਂ ਨੇ, ਪਾਸ ਕਰਕੇ ਆਪਣੀ ਤਸੱਲੀ ਨਾਲ ਖੜੇ ਹਰਪ੍ਰੀਤ ਜੀ, ਕਿਉਂਕਿ ਮੈਂ ਪੈਸੇ ਖਰਚ ਆਇਆ, ਤੁਸਾਂ ਖਰਚਣੇ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ,
ਜਦੋਂ ਮੈਂ ਪੈਸੇ ਖਰਚੇ ਸੀ ਉਦੋਂ ਮੈਂ ਆਪਣੀਆਂ ਅੱਖਾਂ ਨਾਲ ਵੇਖੀ ਆ, ਤੁਸਾਂ ਪੈਸੇ ਖਰਚਣੇ, ਤੁਸੀਂ ਆਪਦੀਆਂ ਅੱਖਾਂ ਨਾਲ ਵੇਖੋ ਹਰਪ੍ਰੀਤ ਜੀ।
ਠੀਕ ਆ। ਠੀਕ ਹੈ ਜੀ।
ਹਾਂਜੀ
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।